ਸ਼ਲੋਕ ਮਹੱਲਾ ਨਾਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਹ ਬਿਧ ਜਲ ਕਉ ਮੀਨ। ਵਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਕਰਨ ਆਪੋ ਇਉ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਧ ਜਾਤ ਹੈ ਬੀਤ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਕਹੋ ਨਾਨਕ ਤਹ ਜਾਨੀਐ, ਸਦਾ ਬਸਤ ਤੁਮ ਸਾਥ। ਤਨ ਧਨ ਜਹ ਤੋ ਕਉ ਦਿਓ, ਤਾਂ ਸਿਉ ਨੇਹੁ ਨ ਕੀਨ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਤਨ ਧਨ ਸੰਪੈ ਸੁਖ ਲਿਓ, ਹਰ ਯਹ ਨੀਕੇ ਧਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਈ। ਕਹੋ ਨਾਨਕ ਸੁਨ ਰੇ ਮਨਾ, ਤਹ ਸਿਮਰਤ ਗਤ ਹੋਈ। ਜਹ ਸਿਮਰਤ ਗਤ ਪਾਈਐ, ਤਹ ਭਜ ਰੇ ਤੈ ਮੀਤ। ਕਹੋ ਨਾਨਕ ਸੁਨ ਰੇ ਮਨਾ, ਔਧ ਘਟਤ ਹੈ ਨੀਤ। ਪਾਂਚ ਤਤ ਕੋ ਤਨ ਰਚਿਓ, ਜਾਨੋ ਚਤ ਓਨ ਉਤਰਹਿ ਪਾਰ। ਸੁਖ ਦੁਖ ਜਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਹੋ ਨਾਨਕ ਸੁਨ ਰੇ ਮਨਾ, ਕੋਈ ਨ ਜਾਣੈ ਤੁਮਰਾ ਅੰਤ, ਉੱਚੇ ਤੇ ਊਚਾ ਭਗਵੰਤ।
ਕੋਈ ਨਾ ਜਾਣੈ ਉੱਚਾ ਭਗਵੰਤ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ।
ਸਗਲ ਸਮਗਰੀ ਤੁਮਰੈ ਸੂਤਰ, ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਤੁਧ ਆਗੇ ਅਰਦਾਸ ਜੀਉ ਪਿੰਡ ਸਭ।
ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ।
ਕਹੋ ਨਾਨਕ ਸਭ
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ।
ਮੇਰਾ ਵਾਹਿਗੁਰੂ।
ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਕੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ। ਚਰਨਾਂ ਵਿੱਚ ਜਾ ਬਿਰਾਜੇ। ਉਹਨਾਂ ਦੀ ਆਤਮਿਕ ਸ਼ਾਂਤੀ, ਰੂਹ ਦੀ ਸ਼ਾਂਤੀ ਵਾਸਤੇ ਸਾਰੇ ਪਰਿਵਾਰ ਵੱਲੋਂ ਰਲ ਮਿਲ ਕੇ ਆਪ ਜੀ ਦੇ ਪਾਵਨ ਸਰੂਪਾਂ ਦਾ ਓਟ ਆਸਰਾ ਲੈਂਦਿਆਂ ਹੋਇਆਂ ਆਪ ਜੀ ਦੀ ਧੁਰ ਕੀ ਬਾਣੀ ਆਈ ਤੈਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਸਹਿਜ ਪਾਠ ਆਪ ਜੀ ਵੱਲੋਂ ਬਖਸ਼ੇ ਆਪਣੇ ਗ੍ਰਹਿ ਵਿਖੇ ਪ੍ਰਾਰੰਭ ਕਰਵਾਏ ਗਏ। ਆਪ ਜੀ ਦੀ ਅਪਾਰ ਅਪਾਰ ਬਖਸ਼ਿਸ਼ ਦੁਆਰਾ ਗੁਰਬਾਣੀ ਆਦਿ ਤੋਂ ਲੈ ਕਰਕੇ ਮੱਧ, ਮੱਧ ਤੋਂ ਲੈ ਕਰਕੇ ਅੰਤ ਤੱਕ ਨਿਰਵਿਘਨਤਾ ਸਹਿਤ ਸੰਪੂਰਨ ਭੋਗ ਪਾਏ ਗਏ। ਪਾਤਸ਼ਾਹ ਜੀ, ਪਾਠੀ ਸਿੰਘਾਂ ਵੱਲੋਂ ਗੁਰਬਾਣੀ ਪੜ੍ਹਦਿਆਂ ਅੱਖਰ ਵਾਧਾ ਘਾਟਾ ਲਗ ਤੁਕ ਭੁੱਲ ਚੁੱਕ ਮੁਆਫ ਕਰਨੀ, ਅੱਗੇ ਵਾਸਤੇ ਸ਼ੁੱਧ ਤੇ ਸਪਸ਼ਟ ਗੁਰਬਾਣੀ ਪੜ੍ਹਨ ਦਾ ਬਲ ਉਦਮ ਬਖਸ਼ਣਾ, ਪੜ੍ਹੀ ਸੁਣੀ ਬਾਣੀ ਸੱਚਖੰਡ ਵਿਖੇ ਪ੍ਰਵਾਨ ਕਰਨੀ, ਪੜ੍ਹੀ ਸੁਣੀ ਬਾਣੀ ਦਾ ਭਾਵ ਵਿਛੜੀ ਆਤਮਾ ਨੂੰ ਦੇਣਾ, ਵਿਛੜੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਸਮੂਹ ਸਾਧ ਸੰਗਤਾਂ ਨੂੰ ਭਾਣਾ ਮੰਨਣ ਦਾ ਬਲ ਉਦਮ ਬਖਸ਼ਣਾ। ਬੀਬੀ ਮੁਖਤਿਆਰ ਕੌਰ ਜੀ ਵੱਲੋਂ ਇਹ ਸੰਸਾਰਕ ਯਾਤਰਾ ਕਰਦੇ ਹਾਂ ਆਪ ਜੀ ਵੱਲੋਂ ਬਖਸ਼ੇ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਹਾਂ। ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਊਣਤਾਈਆਂ ਰਹਿ ਗਈਆਂ ਹੋਣਗੀਆਂ। ਆਪ ਜੀ ਨੇ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਦੇ ਹੋਏ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿਛਲੇ ਸਾਰੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਆਦੀਆਂ ਵਿਆਧੀਆਂ ਤੋਂ ਬਚਾਉਣਾ, ਕਾਲ ਕੰਟਕ ਦੂਰ ਕਰਨੇ, ਤਰੱਕੀ ਤੰਦਰੁਸਤੀ ਚੜ੍ਹਦੀ ਕਲਾ ਕਰਨੀ, ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਪਾਤਸ਼ਾਹ ਜੀ, ਗੁਰਮੁਖ ਪਰਿਵਾਰ ਵੱਲੋਂ ਆਪ ਜੀ ਨੂੰ ਪਵਿੱਤਰ ਪੋਸ਼ਾਕੇ ਪਹਿਨਾਏ ਗਏ, ਬੇਅੰਤ ਮਾਇਆ ਭੇਟ ਕੀਤੀ ਗਈ। ਜਿੰਨਾ ਖਜ਼ਾਨਿਆਂ ਚੋਂ ਮਾਇਆ ਨਿਕਲੀ ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ।
ਕਹੋ ਕਬੀਰ ਮਨ ਭਇਆ ਆਨੰਦਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕਹੋ ਕਬੀਰ ਮਨ ਭਇਆ ਆਨੰਦਾ, ਗਿਆ ਪਰਮ ਰਹਿਆ ਪਰਮਾਨੰਦਾ।
ਖੜੇ ਵਾਲੇ ਪਾਸੇ ਗੱਡੀ ਖੜੀ ਹੈ ਬਾਹਠ ਪੰਦਰਾਂ, ਉਹ ਅੜਿੱਕੇ ਪਿਆ। ਬੇਨਤੀ ਹੈ ਜਿਹੜੇ ਗੁਰਮੁਖ ਵੀਰ ਜੀ ਆ ਉਹ ਪਾਸੇ ਕਰੇ ਜੀ ਰਸ ਕਰਨ ਆਏ।
ਗਿਆ ਪਰਮ ਰਹਿਆ ਪਰਮਾਨੰਦਾ। ਅਬ ਕੈਸੇ ਮਰੂੰ, ਅਬ ਕੈਸੇ ਮਰੂੰ, ਅਬ ਕੈਸੇ ਮਰੂੰ, ਅਬ ਕੈਸੇ ਮਰੂੰ।
ਵਿਆਹ ਤੇ ਵੇਖੀ ਹੋਇਆ। ਹਾਂ।
ਮਰਨ ਮਨ ਮਨਿਆ, ਮਰਨ ਬਦ ਬਦਿਆ। ਮਰ ਮਰ ਜਾਤੇ ਜਿਨ ਰਾਮ ਨਾ ਜਨਿਆ। ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਅਬ ਕੈਸੇ ਮਰੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਮਾਤਾ ਮੁਖਤਿਆਰ ਕੌਰ ਜੀ, ਸਤਿਗੁਰੂ ਜੀ ਦੇ ਹੁਕਮ ਅਨੁਸਾਰ ਸਦੀਵੀ ਵਿਛੋੜਾ ਦੇ ਗਏ ਨੇ। ਅੱਜ ਇਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸਤਿਕਾਰਤ ਸ਼ਖਸੀਅਤਾਂ ਸੰਗਤ ਰੂਪ ਦੇ ਵਿੱਚ ਆਪ ਜੀ ਸਜ ਬੈਠੇ ਹੋ। ਅਗਰ ਨਾਮ ਲਈਏ ਬਹੁਤ ਸਮਾਂ ਲੱਗਣਾ ਹੈ, ਸੋ ਸ਼ੋਕ ਮਤੇ ਆਏ ਨੇ। ਗੁਰਦੁਆਰਾ ਨਾਮਦੇਵ ਭਵਨ Moga ਤੋਂ ਸ਼ੋਕ ਮਤਾ ਪਹੁੰਚਿਆ ਹੈ ਜੀ। ਡੀ ਐਮ ਕਾਲਜ Moga ਤੋਂ ਸ਼ੋਕ ਮਤਾ ਪਹੁੰਚਿਆ ਹੈ। I T I Moga ਤੋਂ ਸ਼ੋਕ ਮਤੇ ਆਏ ਨੇ। ਗੁਰਦੁਆਰਾ ਦੁੱਖ ਭੰਜਨ ਸਾਹਿਬ ਮਟਵਾਣੀ ਸਾਹਿਬ ਤੋਂ ਸ਼ੋਕ ਮਤਾ, ਕਿਉਂਕਿ ਪਰਿਵਾਰ ਰਣੀਏ ਵਾਲੇ ਬਾਬਾ ਜੀ ਉਹਨਾਂ ਨਾਲ ਜੁੜਿਆ ਪਰਿਵਾਰ ਹੈ, ਸਭ ਜਗ੍ਹਾ ਤੋਂ ਸ਼ੋਕ ਮਤੇ ਪਹੁੰਚੇ ਨੇ। ਗੁਰਮਤਿ ਰਾਗੀ ਗ੍ਰੰਥੀ ਸਭਾ ਰਜਿਸਟਰਡ Moga ਆਲ ਪੰਜਾਬ, ਉਹਨਾਂ ਵੱਲੋਂ ਵੀ ਸ਼ੋਕ ਮਤਾ ਆਇਆ। ਸੋ ਬੁਲਾਰੇ ਬਹੁਤ ਨੇ, ਸਭ ਤੋਂ ਮਾਫੀ ਚਾਹਾਂਗੇ। ਕੇਵਲ ਤੇ ਕੇਵਲ ਮਾਸਟਰ ਗੁਰਮੇਲ ਸਿੰਘ ਜੀ ਡਰੋਲੀ ਭਾਈ ਵਾਲਿਆਂ ਨੂੰ ਬੇਨਤੀ ਕਰਾਂਗੇ ਕਿ ਆਈ ਸੰਗਤ ਦਾ ਧੰਨਵਾਦ ਕਰਨ, ਉਪਰੰਤ ਕੜਾਹ ਪ੍ਰਸ਼ਾਦੀ ਦੇਗ ਵਰਤੇਗੀ। ਬਹੁਤ ਸਤਿਕਾਰ ਸਹਿਤ ਬੇਨਤੀ ਹੈ ਜੀ ਮਾਸਟਰ ਜੀ ਉਹਨਾਂ ਨੂੰ, ਮਾਸਟਰ ਗੁਰਮੇਲ ਸਿੰਘ ਜੀ ਡਰੋਲੀ ਭਾਈ ਵਾਲੇ, ਉਹ ਆ ਕਰਕੇ ਸਾਰੀਆਂ ਸੰਗਤਾਂ ਦਾ ਧੰਨਵਾਦ ਵੀ ਕਰਨਗੇ ਤੇ ਮਾਤਾ ਜੀ ਦੇ ਪਰਥਾਏ ਵੀ ਦੋ ਸ਼ਬਦ ਕਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਸਵਰਗਵਾਸੀ ਮਾਤਾ ਸ਼੍ਰੀਮਤੀ ਮੁਖਤਿਆਰ ਕੌਰ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਈ ਹੋਈ ਸਾਧ ਸੰਗਤ ਜੀਓ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਜਿਵ ਤੇਰਾ ਹੁਕਮ ਤਿਵੇਂ ਤਿਵ ਹੋਵੇ। ਇਸ ਸੰਸਾਰ ਦੇ ਵਿੱਚ ਉਸ ਦੇ ਹੁਕਮ ਅਨੁਸਾਰ ਹੀ ਆਦਮੀ ਇੱਥੇ ਆਉਂਦਾ ਤੇ ਹੁਕਮ ਅਨੁਸਾਰ ਹੀ ਬੰਦਾ ਇੱਥੋਂ ਚਲਿਆ ਜਾਂਦਾ। ਅਸਾਂ ਵੀ ਉੱਥੇ ਜਾਣਾ, ਆਪਾਂ ਵੀ ਇੱਕ ਨਾ ਇੱਕ ਦਿਨ ਇਸ ਫਾਨੀ ਸੰਸਾਰ ਤੋਂ ਚਲੇ ਜਾਣਾ। ਕਦੋਂ ਜਾਣਾ, ਕਿਵੇਂ ਤੁਹਾਡੀ ਮੌਤ ਹੋਣੀ ਹੈ, ਕਿੱਥੇ ਤੁਹਾਡੀ ਮੌਤ ਹੋਣੀ ਹੈ, ਇਹ ਭੇਦ ਅਕਾਲ ਪੁਰਖ ਹੀ ਜਾਣ ਸਕਦਾ।
ਸੋ ਗੁਰੂ ਦੇ ਭਾਣੇ ਅਨੁਸਾਰ ਮਾਤਾ ਮੁਖਤਿਆਰ ਕੌਰ ਜੀ ਲਗਭਗ ਤਰਾਨਵੇਂ ਸਾਲ ਦੀ ਉਮਰ ਭੋਗਦੇ ਹੋਏ ਇਸ ਫਾਨੀ ਸੰਸਾਰ ਤੋਂ ਚਲੇ ਗਏ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਭਵਾਨੀ। ਪਤਾ ਨਹੀਂ ਇਹ ਮੌਤ ਦੀ ਚਿੱਠੀ ਕਦੋਂ ਕਿਸੇ ਦੇ ਘਰੇ ਆ ਜਾਣੀ। ਸੋ ਜਿਸ ਤਰ੍ਹਾਂ ਮਾਤਾ ਜੀ ਦੀ ਮੌਤ ਹੋਈ ਹੈ, ਜਿਸ ਤਰ੍ਹਾਂ ਇਹਨਾਂ ਦੇ ਹਿੱਸੇ ਮੌਤ ਆਈ ਆ, ਇਹੋ ਜਿਹੀ ਮੌਤ ਮੈਂ ਸਮਝਦਾ ਵੀ ਕਰਮਾਂ ਵਾਲਿਆਂ ਦੇ ਹਿੱਸੇ ਆਉਂਦੀ ਹੈ। ਤਰਾਨਵੇਂ ਸਾਲ ਦਾ ਬਹੁਤ ਲੰਮਾ ਸਫ਼ਰ, ਕੋਈ ਜ਼ਿਆਦਾ ਬਿਮਾਰ ਹੋਏ ਨਹੀਂ, ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਹੀ ਉਹ ਇਸ ਸੰਸਾਰ ਤੋਂ ਚਲੇ ਗਏ, ਕੋਈ ਜ਼ਿਆਦਾ ਬਿਮਾਰ ਨਹੀਂ ਹੋਏ। ਜਿਸ ਤਰ੍ਹਾਂ ਦੀਵੇ 'ਚੋਂ ਤੇਲ ਮੁੱਕਦਾ ਜਾਂਦਾ, ਐਨਰਜੀ ਖਤਮ ਹੁੰਦੀ ਜਾਂਦੀ ਹੈ, ਇਸ ਤਰ੍ਹਾਂ ਥੋੜ੍ਹੀ ਰੋਟੀ ਖਾਣ ਲੱਗ ਪਏ, ਫਿਰ ਹੋਰ ਰੋਟੀ ਘੱਟ ਗਈ, ਫਿਰ ਇਕੱਲੀ ਚਾਹ ਹੀ ਪੀਣ ਲੱਗ ਗਏ, ਚਾਹ ਤੋਂ ਫਿਰ ਪਾਣੀ ਤੇ ਆ ਗਏ। ਫਿਰ ਆਪਾਂ ਸਮਝ ਜਾਂਦੇ ਹਾਂ ਵੀ ਇਹ ਸਾਡਾ ਸਾਥ ਛੱਡਣਗੇ। ਸੋ ਇਸ ਤਰ੍ਹਾਂ ਉਹ ਸਾਡਾ ਸਾਥ ਛੱਡ ਗਏ, ਪਰ ਉਹਨਾਂ ਦੇ ਵਿੱਚ ਸਰੀਰ ਨੂੰ ਕੋਈ ਅੰਦਰੂਨੀ ਰੋਗ ਨਹੀਂ ਸੀ। ਜਿਵੇਂ ਸੁਖਮਨੀ ਸਾਹਿਬ ਦੇ ਵਿੱਚ ਲਿਖਿਆ ਹੈ, ਜੈ ਪ੍ਰਸਾਦ ਅਰੋਗ ਕੰਚਨ ਦੇਹੀ, ਵੀ ਤੁਹਾਡਾ ਸਰੀਰ ਗੁਰੂ ਦੀ ਕਿਰਪਾ ਦੇ ਨਾਲ ਹੀ ਕੰਗਣ ਵਰਗਾ ਰਹਿ ਸਕਦਾ ਹੈ। ਸੋ ਉਹਨਾਂ ਤੇ ਇਹ ਕਿਰਪਾ ਰਹੀ। ਜਿੱਥੋਂ ਤੱਕ ਇਸ ਪਰਿਵਾਰ ਦਾ ਸੰਬੰਧ ਹੈ, ਉਹ ਭਾਈ ਰਣਜੀਤ ਸਿੰਘ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਮਾਤਾ ਦੀ ਜੋ ਇਹਨਾਂ ਨੇ ਸੇਵਾ ਕੀਤੀ ਹੈ, ਭਾਵੇਂ ਚਲੋ ਇਹ ਭਰਾ ਸਾਰੇ ਵੱਖਰੋ ਵੱਖਰੇ ਸੀ, ਸੇਵਾ ਸਿੰਘ ਤੇ ਰਣਜੀਤ ਸਿੰਘ ਇਹ ਨਾਲ ਨਾਲ ਸੀ। ਇਹਨਾਂ ਨੇ ਜੋ ਸੇਵਾ ਨਿਭਾਈ ਰਣਜੀਤ ਸਿੰਘ ਉਹਨਾਂ ਨੇ ਤੇ ਉਹਦੀ ਧਰਮ ਪਤਨੀ ਨੇ, ਸੇਵਾ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਨੇ, ਮੈਂ ਇਹਨਾਂ ਨਾਲ ਤਾਲਮੇਲ ਬਣਾਈ ਰੱਖਿਆ ਜਦੋਂ ਬੀਬੀ ਜੀ ਢਿੱਲੇ ਰਹੇ।
ਹਰ ਰੋਜ਼ ਮਰਨ ਤੱਕ ਉਹਨਾਂ ਦਾ ਸੁਬਾਹ ਉੱਠ ਕੇ ਇਸ਼ਨਾਨ ਕਰਾਉਣਾ। ਇਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮੈਂ ਤੁਹਾਨੂੰ ਦੱਸ ਰਿਹਾ। ਮਾਤਾ ਨੂੰ ਚੱਕ ਕੇ ਉਹਨਾਂ ਦਾ ਇਸ਼ਨਾਨ ਕਰਾਉਣਾ ਤੇ ਨਿੱਤ ਉਹਨਾਂ ਦੇ ਸਾਫ਼ ਕੱਪੜੇ ਪਾਉਣੇ। ਮੈਂ ਸਮਝਦਾ ਵੀ ਜਿਹੜਾ ਮਾਪਿਆਂ ਦੀ ਸੇਵਾ ਕਰ ਗਿਆ, ਸਭ ਤੋਂ ਵੱਡਾ ਤੀਰਥ ਇਹ ਹੈ। ਤੁਸੀਂ ਭਾਵੇਂ ਗੁਰਦੁਆਰਿਆਂ ਵਿੱਚ ਨੱਕ ਰਗੜੀ ਜਾਓ, ਭਾਵੇਂ ਤੁਸੀਂ ਮੱਸਿਆ ਕਰੀ ਜਾਓ, ਭਾਵੇਂ ਤੁਸੀਂ ਦਾਨ ਕਰੀ ਜਾਓ, ਸਾਰਿਆਂ ਨਾਲੋਂ ਵੱਡਾ ਤੀਰਥ ਤੁਹਾਡੇ ਮਾਪਿਆਂ ਦੀ ਸੇਵਾ। ਆਪਣੇ ਤੇ ਵੀ ਬੁਢਾਪਾ ਆਇਆ ਪਿਆ, ਆਪਾਂ ਵੀ ਇਸ ਸਟੇਜ ਵਿੱਚ ਦੀ ਲੰਘਣਾ, ਪਰ ਇਹ ਕਿਸੇ ਦੇ ਹਿੱਸੇ 'ਚ ਗੱਲ ਆਉਂਦੀ ਆ। ਮੈਂ ਸਮਝਦਾ ਆਪਾਂ ਨੂੰ ਵੀ ਇਸ ਪਰਿਵਾਰ ਤੋਂ ਜਾਂ ਸਮੇਂ ਮੁਤਾਬਕ ਮਾਪਿਆਂ ਦਾ ਆਪਾਂ ਦੇਣ ਨਹੀਂ ਦੇ ਸਕਦੇ। ਤੁਸੀਂ ਦੇਖੋ, ਜਿਨ੍ਹਾਂ ਦੇ ਪਰਿਵਾਰ ਵੀ ਹੈਗੇ ਆ, ਉਹਨਾਂ ਦੇ ਮਾਪੇ ਵੀ ਬਿਰਧ ਆਸ਼ਰਮ ਨੂੰ ਤੁਰੇ ਜਾਂਦੇ ਆ। ਦੇਖੋ ਤੁਸੀਂ, ਦੇਖੋ ਨਿਗਾਹ ਮਾਰ ਕੇ, ਤੁਸੀਂ ਨਿਤ ਖਬਰਾਂ ਸੁਣਦੇ ਆ, ਮਾਪਿਆਂ ਦੀ ਬਿਰਧ ਆਸ਼ਰਮ ਵਿੱਚ ਗਿਣਤੀ ਵਧੀ ਜਾਂਦੀ ਹੈ। ਇਹ ਸਵਾਲੀਆ ਫਿਕਰ ਆਪਣੇ ਵਾਸਤੇ ਲਈ ਘਰੇ ਪੁੱਤ ਹੋਣ, ਨੂੰਹਾਂ ਹੋਣ ਤੇ ਮਾਪੇ ਬਿਰਧ ਆਸ਼ਰਮ ਚ। ਉੱਥੇ ਜਦੋਂ ਆਪਾਂ ਬਿਰਧ ਆਸ਼ਰਮ ਛੱਡ ਕੇ ਆਉਣੇ ਨਾ, ਪੁੱਛਦੇ ਆ ਕਿ ਤੇਰੇ ਮੁੰਡੇ ਹੈਗੇ ਆ ਨਹੀਂ, ਤੈਨੂੰ ਸਾਂਭਦੇ ਨਹੀਂ? ਫਿਰ ਪਤਾ ਹੀ ਆ ਵੀ ਜੋ ਉਹ ਆਪਣੀ ਕਹਾਣੀ ਬਿਆਨ ਕਰਦੇ ਆ। ਸੋ ਲੋੜ ਆ ਆਪਾਂ ਆਪਦੇ ਮਾਪਿਆਂ ਦੀ ਟਹਿਲ ਸੇਵਾ ਕਰੀਏ। ਕਿਵੇਂ ਆਪਾਂ ਨੂੰ ਪਾਲ ਕੇ ਆਪ ਭੁੱਖੇ ਰਹਿ ਕੇ ਆਪਾਂ ਨੂੰ ਵੇਖੋ, ਉਹ ਕਹਿੰਦੇ ਵੀ ਮੇਰੇ ਬੱਚੇ ਦੀ ਜ਼ਿੰਦਗੀ ਬਣ ਜਾਏ, ਮੈਂ ਕਿਹਾ ਕੋਈ ਗੱਲ ਨਹੀਂ। ਸੋ ਸਮੇਂ ਦੀ ਲੋੜ ਆ। ਬਾਕੀ ਜਿੱਥੋਂ ਤੱਕ ਉਹਨਾਂ ਦਾ ਸੁਭਾਅ ਦੀ ਗੱਲ ਹੈਗੀ ਆ, ਉਹਨਾਂ ਨੇ ਜੋ ਸਫ਼ਰ ਤੈਅ ਕੀਤਾ ਬਾਜੀ ਨਾਲ, ਤੇਜਾ ਸਿੰਘ ਜੀ ਹੁਣਾਂ ਨਾਲ, ਇੱਕ ਵਧੀਆ ਜੀਵਨ ਸਾਥੀ ਦੇ ਰੋਲ ਨਿਭਾਇਆ। ਚੰਗਾ ਜੀਵਨ ਸਾਥੀ, ਜੇ ਗੱਡੀ ਦੇ ਦੋ ਪਹੀਏ ਆ, ਉਹ ਪੈਡਲ ਚੱਲਦੇ ਆ, ਤਾਂ ਉਹ ਘਰ ਸਵਰਗ ਬਣ ਜਾਂਦਾ, ਸਵਰਗ। ਇੱਕ ਪਹੀਆ ਥਿੜਕਦਾ ਤਾਂ ਵੇਖ ਲਓ ਉਸ ਪਰਿਵਾਰ ਤੇ ਕਿਵੇਂ ਅਸਰ ਪੈਂਦਾ ਹੈਗਾ।
ਸੋ ਅੱਜ ਸਮੇਂ ਦੀ ਲੋੜ ਆ, ਆਪਣੇ ਪਰਿਵਾਰਾਂ ਦੇ ਵਿੱਚ ਵੀ ਇਹ ਗੱਲਾਂ ਰਹਿ ਨਹੀਂ ਗਈਆਂ, ਵੈਸਟਰਨ ਕਲਚਰ ਆ ਗਿਆ, ਪਰ ਜੋ ਸੱਭਿਆਚਾਰ ਮੈਂ ਸਮਝਦਾ ਨਹੀਂ ਪੁਰਾਣੇ ਬਜ਼ੁਰਗਾਂ ਕੋਲੇ ਆ, ਜੋ ਪਿਆਰ ਬਜ਼- ਪੁਰਾਣੇ ਬਜ਼ੁਰਗਾਂ ਕੋਲੇ ਆ, ਹੁਣ ਉਸ ਪੀੜ੍ਹੀ ਕੋਲੇ ਓਨਾ ਪਿਆਰ, ਓਨਾ ਮੁਹੱਬਤ ਮਿਲਦਾ ਨਹੀਂ। ਸੋ ਉਹਨਾਂ ਦੇ ਹਿੱਸੇ ਉਹ ਗੱਲਾਂ ਆਈਆਂ। ਸੋ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਣਾ। ਪਰਮਾਤਮਾ ਉਸ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਸਥਾਨ ਬਖਸ਼ੇ ਤੇ ਪਰਿਵਾਰ ਨੂੰ ਤੇ ਸਕੇ ਸੰਬੰਧੀਆਂ ਨੂੰ, ਆਪਾਂ ਨੂੰ ਸਾਰਿਆਂ ਨੂੰ ਹੀ ਭਾਣਾ ਮੰਨਣ ਦਾ ਬਲ ਬਖਸ਼ੇ। ਆਇਓ ਉਸ ਵਿਛੜੀ ਰੂਹ ਨੂੰ ਫਤਿਹ ਬੁਲਾਈਏ। ਸੰਮਤ ਸਾਹਾ ਲਿਖਿਆ ਮਿਲ ਕਰ ਪਾਓ ਤੇਲ, ਦੇਉ ਸੱਜਣ ਸੀਸੜੀਆਂ ਜੇ ਹੋਵੇ ਸਾਹਿਬ ਸਿਉ ਮੇਲ। ਤੁਸੀਂ ਸਾਰੇ ਇਸ ਕੜਕਦੀ ਠੰਡ ਦੇ ਵਿੱਚ ਅੰਤਿਮ ਅਰਦਾਸ ਵਿੱਚ ਪਹੁੰਚੇ ਹੋ, ਪਰਿਵਾਰ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਰਾਗੀ ਜਥੇ ਭਾਈ ਰਣਜੀਤ ਸਿੰਘ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰਿਵਾਰ ਵੱਲੋਂ ਮਾਤਾ ਜੀ ਦੇ ਨਿਮਿਤ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਵਾਸਤੇ ਤੇ ਹੋਰ ਸੰਸਥਾਵਾਂ ਵਾਸਤੇ ਉਹਨਾਂ ਦੀ ਯਾਦ ਨੂੰ ਸਮਰਪਿਤ ਮਾਇਆ ਭੇਜੀ ਹੈ, ਉਹ ਇਸ ਪ੍ਰਕਾਰ ਹੈ। ਬੌਰੀਏ ਸਿੱਖਾਂ ਦੀ ਧਰਮਸ਼ਾਲਾ ਵਾਸਤੇ ਗਿਆਰਾਂ ਸੌ ਰੁਪਈਆ, ਰਵਿਦਾਸ ਭਵਨ ਚੰਦਨਵਾ ਵਾਸਤੇ ਗਿਆਰਾਂ ਸੌ ਰੁਪਈਆ, ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਗਿਆਰਾਂ ਸੌ ਰੁਪਈਆ, ਬਾਬਾ ਸੋਹਣੇ ਸ਼ਾਹ ਜੀ ਗਿਆਰਾਂ ਸੌ ਰੁਪਈਆ, ਗੁਰਦੁਆਰਾ ਕਲਗੀਧਰ ਸਾਹਿਬ ਜੀ ਇਸ ਇਮਾਰਤ ਵਾਸਤੇ ਪੰਜ ਹਜ਼ਾਰ ਰੁਪਈਆ ਤੇ ਪੰਜ ਹਜ਼ਾਰ ਰੁਪਈਆ ਉਹਨਾਂ ਦੀ ਬੇਟੀ ਸ਼੍ਰੀਮਤੀ ਬਲਜਿੰਦਰ ਕੌਰ ਡੋਲੇ ਭਾਈ ਵੱਲੋਂ, ਜੋ ਗੁਰੂ ਕੇ ਲੰਗਰ ਬਣਦੇ ਆ, ਉਹਨਾਂ ਵਾਸਤੇ ਪੰਜ ਹਜ਼ਾਰ ਦੀ ਸੇਵਾ ਭੇਜੀ ਆ। ਪਰਮਾਤਮਾ ਇਹ ਸੇਵਾ ਲੇਖੇ ਲਾਵੇ। ਸੋ ਜਿਵੇਂ ਭਾਈ ਰਣਜੀਤ ਸਿੰਘ ਜੀ ਨੇ ਦੱਸਿਆ ਜੀ, ਕਾਫੀ ਮੌਜੂਦ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ। ਸਮੇਂ ਦੀ ਘਾਟ ਕਰਕੇ, ਠੰਡ ਹੋਣ ਕਰਕੇ ਅਸੀਂ ਸਾਰਿਆਂ ਤੋਂ ਮਾਫੀ ਚਾਹੁੰਦੇ ਹਾਂ। ਜਸਪਾਲ ਸਿੰਘ ਜੀ ਸਰਪੰਚ ਡੋਲੀ ਭਾਈ ਵਾਲੇ, ਉਹ ਵੀ ਇੱਥੇ ਆਏ ਨੇ, ਮਾਫੀ ਚਾਹੁੰਦੇ ਹਾਂ। ਸਾਬਕਾ ਸਰਪੰਚ ਅੰਤਰਰਾਸ਼ਟਰੀ ਐਥਲੈਟਿਕ ਕੋਚ ਗੁਰਦੀਪ ਸਿੰਘ ਜੀ ਗੱਜਰਵਾਲਾ, ਉਹਨਾਂ ਤੋਂ ਵੀ ਮੈਂ ਮਾਫੀ ਚਾਹੁੰਦਾ। ਮੇਰੇ ਦੋਸਤ ਗੁਰਚਰਨ ਸਿੰਘ ਜੀ ਸੰਘਾ, ਸਾਬਕਾ ਐਡੀਟਰ ਸੱਚਖੰਡ ਪੱਤਰਿਕਾ ਹਜ਼ੂਰ ਸਾਹਿਬ, ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ। ਸਰਦਾਰ ਕੁਲਵੰਤ ਸਿੰਘ ਜੀ ਰਣੀਆਂ, ਸਾਬਕਾ vice president government teacher union, ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ। ਸ਼ੋਕ ਮਤਾ ਜਿਸ ਤਰ੍ਹਾਂ ਭਾਈ ਰਣਜੀਤ ਸਿੰਘ ਜੀ ਨੇ ਦੱਸਿਆ, ਬਾਬਾ ਨਾਮਦੇਵ ਭਵਨ ਤੇ I T I Moga ਵੱਲੋਂ ਸ਼ੋਕ ਸਮਾਚਾਰ ਆਏ ਆ। ਸਾਰਿਆਂ ਦਾ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਤੇ ਧੰਨਵਾਦ ਰਾਗੀ ਜੱਥਾ ਭਾਈ ਰਣਜੀਤ ਸਿੰਘ ਜੀ ਤੇ ਸਾਰੀਆਂ ਸੰਗਤਾਂ ਦਾ ਇੱਕ ਵਾਰ ਫੇਰ ਧੰਨਵਾਦ, ਜਿਨ੍ਹਾਂ ਨੇ ਵੱਡੀ ਗਿਣਤੀ ਵਿੱਚ ਸ਼ਾਮਲ ਹੋ ਕੇ ਇਸ ਪਰਿਵਾਰ ਨਾਲ ਸਾਂਝਾ ਦੁੱਖ ਸਾਂਝਾ ਕੀਤਾ ਅਤੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ। ਆਓ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਜੀ ਮਾਸਟਰ ਗੁਰਮੇਲ ਸਿੰਘ ਜੀ ਉਹਨਾਂ ਦਾ। ਬੜੇ ਵਿਸਥਾਰ ਦੇ ਨਾਲ ਮਾਤਾ ਜੀ ਦੇ ਜੀਵਨ ਬਾਰੇ, ਪਰਿਵਾਰ ਬਾਰੇ ਸੰਗਤ ਨੂੰ ਦੱਸਣਾ ਕੀਤਾ। ਹੁਣ ਮੈਂ ਬੇਨਤੀ ਕਰਾਂਗਾ ਕਿ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਵੇ। ਗੁਰੂ ਕੇ ਲੰਗਰ ਅਤੇ ਚਾਹ ਦੇ ਲੰਗਰ ਬਿਲਕੁਲ ਤਿਆਰ ਹਨ। ਜਿਹੜੀਆਂ ਸੰਗਤਾਂ ਨੇ ਚਾਹ ਪ੍ਰਸ਼ਾਦਾ ਨਹੀਂ ਛਕਿਆ, ਦੇਗ ਲੈ ਕੇ ਛਕ ਲੈਣ, ਫੇਰ ਘਰਾਂ ਨੂੰ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ।
ਅਬ ਕੈਸੇ ਮਰੂੰ, ਅਬ ਕੈਸੇ ਮਰੂੰ, ਮਰਨ ਮਨ ਬਨਿਆ, ਮਰਨ ਮਨ ਬਨਿਆ, ਅਬ ਕੈਸੇ ਮਰੂੰ, ਅਬ ਕੈਸੇ ਮਰੂੰ, ਅਬ ਕੈਸੇ ਮਰੂੰ, ਅਬ ਕੈਸੇ ਮਰੂੰ। ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ।